Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਅੱਜ ਦੀ ਬਹੁਤ ਹੀ ਵੱਡੀ ਖਬਰ ਭੁੱਲਰ ਡੀਆਈਜੀ ਮਾਮਲੇ ਤੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ। ਗ੍ਰਿਫਤਾਰ ਹੋ ਚੁੱਕੇ ਡੀਆਈਜੀ ਐਚ ਐਸ ਭੁੱਲਰ ਦੇ ਕੇਸ ਦੇ ਵਿੱਚ CBI ਦੇ ਅੱਗੇ ਸਾਬਕਾ ਵਿਜੀਲੈਂਸ ਜੱਜ punjab ਅਤੇ ਹਰਿਆਣਾ High Court ਕੰਵਲਜੀਤ ਸਿੰਘ ਲਾਂਬਾ ਦੀ ਪੇਸ਼ੀ ਇਨਵੈਸਟੀਗੇਟਿੰਗ ਆਫੀਸਰ ਦੇ ਅੱਗੇ ਹੋ ਚੁੱਕੀ ਹੈ। punjab ਅਤੇ ਹਰਿਆਣਾ High Court ਨੇ CBI ਨੂੰ ਪ੍ਰਵਾਨਗੀ ਦੇ ਦਿੱਤੀ ਸੀ ਕਿ ਜੱਜ ਲਾਂਬਾ ਨੂੰ ਤਲਬ ਕਰ ਲਿਆ ਜਾਏ ਤੇ ਉਹ ਤੋਂ ਪੁੱਛ ਗਿੱਛ ਕੀਤੀ ਜਾਏ। ਜੱਜ ਲਾਂਬਾ ਅੱਜਕੱਲ੍ਹ ਜਲੰਧਰ ਤਾਇਨਾਤ ਨੇ ਅਤੇ ਉਹ ਡੀਆਈਜੀ ਭੁੱਲਰ ਦੇ ਕੁੜਮ ਨੇ। ਜੋ WhatsApp messages ਟੈਲੀਫੋਨਸ ਤੋਂ ਮਿਲੇ ਸੀ ਜਾਂ ਡਾਇਰੀਜ਼ ਤੋਂ ਇਨਫੋਰਮੇਸ਼ਨ ਨਿਕਲੀ ਸੀ, ਉਹ ਤੋਂ CBI ਨੇ ਇਹ ਇਲਜ਼ਾਮ ਲਾਇਆ ਸੀ ਕਿ ਜਿਹੜੇ ਅਦਾਲਤੀ ਹੁਕਮ ਹੁੰਦੇ ਨੇ, ਫੈਸਲੇ ਹੁੰਦੇ ਨੇ, ਉਹਨਾਂ ਦੇ ਵਿੱਚ ਕ੍ਰਿਸ਼ਾਨੂ ਅਤੇ ਭੁੱਲਰ ਲਾਂਬੇ ਦੇ ਰਾਹੀਂ ਪ੍ਰਭਾਵ ਪਾ ਕੇ ਉਹਨਾਂ ਨੂੰ ਉਲਟਾ ਪੁਲਟਾ ਕਰਾਉਂਦੇ ਸੀ। ਸਾਨੂੰ CBI ਸੂਤਰਾਂ ਨੇ ਇਹ ਤਾਂ ਨਹੀਂ ਦੱਸਿਆ ਕਿ ਜੱਜ ਲਾਂਬਾ ਤੋਂ ਪੁੱਛਗਿੱਛ ਕਿੰਨੀ ਦੇਰ ਹੋਈ, ਕਿੰਨੇ ਘੰਟੇ ਹੋਈ। ਸਾਨੂੰ CBI ਨੇ ਇਹ ਵੀ ਦੱਸਣ ਤੋਂ ਇਨਕਾਰ ਕੀਤਾ ਕਿ ਅਗਲੇ ਜੱਜ ਜਿਨ੍ਹਾਂ ਦੇ ਨਾਮ ਪਹਿਲਾਂ ਫਲੋਟ ਹੋਏ ਸੀ ਜਾਂ ਚਰਚਾ 'ਚ ਆਏ ਸੀ, ਕਾਗਜ਼ਾਂ ਦੇ ਉੱਤੇ ਹਜੇ ਅਸੀਂ ਉਹਨਾਂ ਨੂੰ ਨਹੀਂ ਵੇਖ ਸਕੇ, ਉਹਨਾਂ ਨਾਵਾਂ ਨੂੰ, ਇਸ ਕਰਕੇ ਉਹ ਦੱਸ ਨਹੀਂ ਸਕਾਂਗੇ। ਉਹਨਾਂ ਨੂੰ ਕਦੋਂ ਤਲਬ ਕੀਤਾ ਜਾਏਗਾ, CBI ਨੇ ਦੱਸਣ ਤੋਂ ਇਨਕਾਰ ਕੀਤਾ। ਪਰ ਇਸ ਚੀਜ਼ ਦੀ ਪੁਸ਼ਟੀ ਹੋ ਚੁੱਕੀ ਆ ਕਿ ਤਿੰਨ ਹੋਰ ਜੱਜ ਲੋਅਰ ਜੁਡੀਸ਼ਰੀ ਦੇ ਇਸ ਘਟਨਾਕ੍ਰਮ ਦੇ ਵਿੱਚ ਸਕੈਨਰ ਹੇਠ ਨੇ। ਲੋ ਹੁਣ ਖਬਰ ਤੇ ਅੱਗੇ ਵਧਦੇ ਹਾਂ। CBI ਨੂੰ ਥੋੜੀ ਜੀ ਟਕੋਰ CBI ਦੀ ਅਦਾਲਤ ਚੰਡੀਗੜ੍ਹ ਵਾਲੀ ਨੇ ਵੀ ਕੀਤੀ ਆ। ਪੰਜ ਤਰੀਕ ਨੂੰ CBI ਦੀ ਜੱਜ ਭਾਵਨਾ ਜੈਨ ਨੇ ਐਚ ਐਸ ਭੁੱਲਰ ਨੂੰ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਮੁਕੱਦਮੇ 'ਚ ਜ਼ਮਾਨਤ ਦੇ ਦਿੱਤੀ।
ਭਾਵੇਂ ਜ਼ਮਾਨਤ ਦਾ ਵਿਰੋਧ CBI ਦੇ ਵਕੀਲ ਨਰਿੰਦਰ ਸਿੰਘ ਨੇ ਡਟ ਕੇ ਕੀਤਾ। ਦੂਜੇ ਪਾਸੇ ਭੁੱਲਰ ਦੇ ਵਕੀਲ ਸੀਗੇ ਐਸਪੀਐਸ ਭੁੱਲਰ, ਮਿਸ ਮਾਨਿਆ ਗਰਗ ਅਤੇ ਐਚ ਐਸ ਧਨੋਆ। ਸੋ ਧਨੋਆ ਅਤੇ ਬਾਕੀਆਂ ਦੀ ਜਿਹੜੀ ਦਲੀਲ ਸੀ, ਉਹ ਅਦਾਲਤ ਨੇ ਸਵੀਕਾਰ ਕੀਤੀ। ਉਹਨਾਂ ਨੇ ਹਵਾਲਾ ਦਿੱਤਾ ਕਿ ਸੁਪਰੀਮ ਕੋਰਟ ਨੇ ਇੱਕ ਮਾਮਲਾ ਡਿਸਾਈਡ ਕੀਤਾ ਸੀ, Rakesh Kumar Paul versus State of Assam. ਉਹਦੇ ਵਿੱਚ ਤੈਅ ਕੀਤਾ ਗਿਆ ਕਿ ਜਿਸ ਭ੍ਰਸ਼ਟਾਚਾਰ ਦੇ ਮਾਮਲੇ 'ਚ ਚਾਰ ਸਾਲ ਜਾਂ ਫਿਰ ਦਸ ਸਾਲ ਤੱਕ ਕੈਦ ਹੋ ਸਕਦੀ ਆ, ਉਹਦੇ ਵਿੱਚ ਚਲਾਨ ਪਾਉਣ ਲਈ ਸਮਾਂ ਸੱਠ ਦਿਨ ਹੈ। ਔਰ ਕਿਉਂਕਿ ਭੁੱਲਰ ਨੂੰ ਅਕਤੂਬਰ ਸੋਲਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਸੱਠ ਦਿਨ ਪੂਰੇ ਹੋ ਗਏ, CBI ਚਲਾਨ ਪੇਸ਼ ਨਹੀਂ ਕਰ ਸਕੀ, ਤਾਂ ਫਿਰ ਉਹ ਡਿਫਾਲਟ ਬੇਲ ਦੇ ਹੱਕਦਾਰ ਹੋ ਗਏ। ਦੂਜੇ ਪਾਸੇ CBI ਦੇ ਵਕੀਲ ਨਰਿੰਦਰ ਸਿੰਘ ਨੇ ਇਸ ਗੱਲ ਦੀ ਪੇਸ਼ਕਾਰੀ ਕੀਤੀ ਕਿ ਨਹੀਂ ਜੀ, ਹੁਣ ਤਾਂ ਬੀ ਐਨ ਐਸ ਐਸ ਦੀ ਧਾਰਾ ਚੇਂਜ ਕਰਤੀ ਗਈ ਆ, ਉਹਦੇ ਵਿੱਚ ਇਹ ਜਿਹੜੀ ਕੰਡੀਸ਼ਨ ਆ ਸੱਠ ਦਿਨ ਵਾਲੀ, ਇਹ ਸਖਤੀ ਨਾਲ ਲਾਗੂ ਨਹੀਂ ਕੀਤੀ ਜਾਣੀ ਚਾਹੀਦੀ। ਪਰ ਜੱਜ ਭਾਵਨਾ ਜੈਨ ਨੇ CBI ਦੀ ਦਲੀਲ ਰੱਦ ਕਰਦੇ ਹੋਏ ਭੁੱਲਰ ਨੂੰ ਜ਼ਮਾਨਤ ਦੇ ਦਿੱਤੀ। ਬਹਰਹਾਲ ਭੁੱਲਰ ਹਜੇ ਵੀ ਬੁੜੈਲ ਜੇਲ੍ਹ 'ਚ ਹੈ, ਕਿਉਂਕਿ ਭ੍ਰਸ਼ਟਾਚਾਰ ਦੇ ਮਾਮਲੇ 'ਚ ਉਹਦੀ ਜ਼ਮਾਨਤ ਚੰਡੀਗੜ੍ਹ ਦੀ CBI ਕੋਰਟ ਨੇ ਪਹਿਲਾਂ ਰੱਦ ਕੀਤੀ ਹੋਈ ਆ। ਔਰ ਤਾਜ਼ਾ ਅੱਜ ਦੀ ਜਾਣਕਾਰੀ ਤੋਂ ਪਤਾ ਲੱਗਦਾ ਹੈ ਕਿ ਭੁੱਲਰ ਨੇ ਹੁਣ High Court ਦੇ ਵਿੱਚ ਰੈਗੂਲਰ ਜ਼ਮਾਨਤ ਲਈ ਅਰਜ਼ੀ ਲਗਾ ਦਿੱਤੀ ਹੈ। ਹਾਂ, ਇਹ ਗੱਲ ਜ਼ਰੂਰ ਆ ਕਿ ਜਦੋਂ CBI ਡੀਏ ਦੇ ਪਰਚੇ ਦੀ ਤਫਤੀਸ਼ ਕਰਦੀ ਹੈ, ਉਹ ਬਹੁਤ ਹੀ ਡੂੰਘਾਈ ਨਾਲ ਕਰਦੀ ਹੈ। ਇਸੇ ਕਰਕੇ ਨੈਸ਼ਨਲ ਲੈਵਲ ਤੇ CBI ਵੱਲੋਂ ਦਰਜ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਪਰਚਿਆਂ ਦੀ ਸਕਸੈਸਫੁਲ ਰੇਟ, ਸਕਸੈਸ ਰੇਟ ਪਚਾਸੀ ਪਰਸੈਂਟ ਹੈ ਦੋਸਤੋ। ਯਾਨੀ ਕਿ ਜਿੰਨੇ ਮੁਕੱਦਮੇ ਡੀਏ ਦੇ, ਡਿਸਪ੍ਰੋਪੋਰਸ਼ਨੇਟ ਅਸੈਟਸ ਦੇ CBI ਦਰਜ ਕਰਕੇ ਤਫਤੀਸ਼ ਕਰਦੀ ਹੈ, ਪਚਾਸੀ ਪਰਸੈਂਟ ਮੁਕੱਦਮਿਆਂ 'ਚ ਲੋਕਾਂ ਨੂੰ ਕੈਦ ਹੁੰਦੀ ਆ। ਦੂਜੇ ਪਾਸੇ punjab ਵਿਜੀਲੈਂਸ ਦੀ ਤਾਂ ਗੱਲ ਹੀ ਨਾ ਕਰੋ, ਇਹਨਾਂ ਦੀ ਪਰਸੈਂਟੇਜ ਕਿੰਨੀ ਆ? ਇੱਕ ਪਰਸੈਂਟ ਤੋਂ ਵੀ ਥੱਲੇ।
ਕਿਉਂਕਿ ਇਹਨਾਂ ਦੀ ਤਫਤੀਸ਼ ਠੀਕ ਨਹੀਂ ਹੁੰਦੀ ਤੇ CBI ਦੀ ਤਫਤੀਸ਼ ਟਾਈਮ ਜ਼ਰੂਰ ਲੈਂਦੀ ਹੈ। ਲੋਕਾਂ ਦੀਆਂ ਜ਼ਮਾਨਤਾਂ ਹੋ ਜਾਂਦੀਆਂ ਜਿਵੇਂ ਭੁੱਲਰ ਦੀ ਹੋਈ, ਪਰ ਕੋਈ ਵੱਡੀ ਗੱਲ ਨਹੀਂ, ਕਿਉਂਕਿ ਬਹੁਤ ਕੰਪਲੈਕਸ ਇਹ ਮਾਮਲਾ, ਬਹੁਤ ਸਾਰੇ ਟ੍ਰਾਂਜੈਕਸ਼ਨਸ ਹੈ, ਜਾਇਦਾਦਾਂ ਦੀ ਪੁਸ਼ਟੀ ਹੋਣੀ ਆ, ਕਿਹੜੇ ਕਿਹੜੇ ਲੋਕ ਜਿਨ੍ਹਾਂ ਦੇ ਨਾਂ ਤੇ ਇਹ ਬੇਨਾਮੀ ਜਾਇਦਾਦਾਂ ਬਣਾਈਆਂ ਗਈਆਂ ਉਹਦੀ ਤਸਦੀਕ ਹੋਣੀ ਆ। ਇਹਦੇ ਕਰਕੇ CBI ਨੇ ਟਾਈਮ ਲਿਆ ਔਰ ਅੱਗੇ ਨੂੰ ਵੀ ਇਸ ਤਫਤੀਸ਼ 'ਚ ਹੋਰ ਸਮਾਂ ਲੱਗ ਸਕਦਾ ਹੈ, ਪਰ ਇਸ ਗੱਲ ਦੀ ਸਾਨੂੰ ਸੰਤੁਸ਼ਟੀ ਹੋਣੀ ਚਾਹੀਦੀ ਆ ਕਿ CBI ਗਹਿਰਾਈ ਤੱਕ ਜਾ ਰਹੀ ਹੈ। ਜ਼ਮਾਨਤ ਭਾਵੇਂ ਭੁੱਲਰ ਦੀ ਡਿਫਾਲਟ ਬੇਲ ਹੋ ਗਈ ਆ, ਪਰ ਉਹ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਮਾਮਲਾ ਤਾਂ ਇਹ ਹੈ ਕਿ ਕਿਹੋ ਜੀ ਵਧੀਆ ਤਫਤੀਸ਼ ਕਰਕੇ ਐਵੀਡੈਂਸ ਕੋਰਟ ਦੇ ਅੱਗੇ ਰੱਖਿਆ ਜਾਂਦਾ। ਹੁਣ ਤੁਹਾਨੂੰ ਭੁੱਲਰ ਮਾਮਲੇ ਦੇ ਪਿਛੋਕੜ 'ਚ ਲੈ ਚੱਲਦੇ ਹਾਂ। ਤੁਹਾਨੂੰ ਯਾਦ ਦਿਵਾਉਣੇ ਆ ਕਿ ਉਸ ਤੋਂ ਸੱਤ ਦਸ਼ਮਲਵ ਤਿੰਨ ਛੇ ਕਰੋੜ ਰੁਪਇਆ ਕੈਸ਼ ਬਰਾਮਦ ਹੋਇਆ ਸੀ। ਗੋਲਡ, ਸੋਨਾ ਤੇ ਜੁਐਲਰੀ ਦੋ ਦਸ਼ਮਲਵ ਬੱਤੀ ਕਰੋੜ ਦੀ ਬਰਾਮਦ ਹੋਈ ਸੀ। ਲਗਜ਼ਰੀ ਮਹਿੰਗੀਆਂ ਘੜੀਆਂ ਛੱਬੀ ਬਰਾਮਦ ਹੋਈਆਂ। ਕਾਰਾਂ 'ਚ ਆਉਂਦੀਆਂ ਸੀਗੀਆਂ ਮਰਸੀਡੀਜ਼, ਆਡੀ, ਇਨੋਵਾ ਤੇ ਫੋਰਚੂਨਰ, ਤੇ ਹੋਰ ਜਾਇਦਾਦ ਸੰਪਤੀ ਨਾਮੀ ਬੇਨਾਮੀ ਦੇ ਕਾਗਜ਼ ਬਹੁਤ ਸਾਰੇ ਮਿਲੇ ਸੀ। ਔਰ ਉਸ ਤੇ ਪਹਿਲੇ ਭ੍ਰਸ਼ਟਾਚਾਰ ਦੇ ਮੁਕੱਦਮੇ ਤੋਂ ਬਾਅਦ ਜਿਹੜਾ ਡੀਏ ਦਾ ਪਰਚਾ ਦਰਜ ਹੋਇਆ, ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦਾ ਪਰਚਾ। ਹੁਣ ਡੀਏ ਦੇ ਪਰਚੇ 'ਚ ਉਹਨਾਂ ਨੇ ਮੁੱਖ ਤੌਰ ਤੇ ਤਿੰਨ ਧਾਰਾਵਾਂ ਲਾਈਆਂ ਨੇ, ਉਹਨਾਂ ਦੀ ਤੁਹਾਨੂੰ ਮੈਂ ਵਿਆਖਿਆ ਦੱਸ ਦਿੰਦਾ। ਪਹਿਲੀ ਤਾਂ ਕਹਿੰਦੇ ਆ ਜੀ ਕ੍ਰਿਮੀਨਲ ਕਨਸਪੀਰੇਸੀ, ਸ਼ੜਯੰਤਰ। ਕਾਹਦੇ ਲਈ? ਟੂ ਕਮਿਟ ਐਨ ਅਫੈਂਸ, ਕਿ ਕੋਈ ਗੁਨਾਹ ਕਰਨ ਵਾਸਤੇ ਕਨਸਪੀਰੇਸੀ, ਸ਼ੜਯੰਤਰ ਰਚਨਾ। ਦੂਜੀ ਧਾਰਾ ਸੀਗੀ ਕੋਈ ਵੀ ਪਬਲਿਕ ਸਰਵੈਂਟ ਮਿਸਕੰਡਕਟ ਕਰਕੇ, ਬਦ ਚਲਣੀ ਕਰਕੇ, ਇਨਡਿਸਪਲਿਨ ਕਰਕੇ, ਤਾਂ ਕਿ ਉਹ ਆਪਣੇ ਆਪ ਨੂੰ ਅਮੀਰ ਕਰ ਸਕੇ, ਐਨਰਿਚ ਕਰ ਸਕੇ ਇਲਿਸਿਟਲੀ, ਇਲੀਗਲੀ, ਉਸ ਦੇ ਲਈ ਚਾਰ ਸਾਲ ਤੋਂ ਲੈ ਕੇ ਪੰਜ ਸਾਲ ਮੈਕਸਿਮਮ ਤੱਕ ਉਹਨੂੰ ਕੈਦ ਹੋ ਸਕਦੀ ਹੈ। ਇਹ ਤਾਂ ਮੋਟੀਆਂ-ਮੋਟੀਆਂ ਗੱਲਾਂ ਸੀ ਤੇ ਕ੍ਰਿਮੀਨਲ ਕਨਸਪੀਰੇਸੀ ਤੁਹਾਨੂੰ ਮੈਂ ਦੱਸਤੀ, to commit an offence, public servants misconduct, ਜਿਹਨੂੰ ਚਾਰ ਸਾਲ ਤੋਂ ਦਸ ਸਾਲ ਤੱਕ ਕੈਦ ਹੋ ਸਕਦੀ ਆ। ਚੌਥਾ ਜੀ ਪਬਲਿਕ ਸਰਵੈਂਟ ਇੰਟੈਂਸ਼ਨਲੀ, ਮਤਲਬ ਕਿ ਧਾਰ ਕੇ, ਮਨ ਦੇ ਵਿੱਚ ਪੂਰੀ ਵਿਉਂਤ ਬਣਾ ਕੇ ਆਪਣੇ ਆਪ ਨੂੰ ਗੈਰ ਕਾਨੂੰਨੀ ਢੰਗ ਨਾਲ ਅਮੀਰ ਕਰੇ, ਇਹ ਮੁੱਖ ਤੌਰ ਤੇ ਧਾਰਾਂ ਲੱਗੀਆਂ। ਤੇ ਫਿਰ ਇਹ ਜਿਹੜਾ ਡੀਏ ਦਾ ਪਰਚਾ ਹੋਇਆ ਸੀ, ਇਹਦਾ ਐਫ ਆਈ ਆਰ ਨੰਬਰ ਹੈ ਵੀਹ ਆਫ ਦੋ ਹਜ਼ਾਰ ਪੱਚੀ, ਪੰਜ ਗਿਆਰਾਂ ਪੱਚੀ ਨੂੰ ਭੁੱਲਰ ਦੀ ਗ੍ਰਿਫਤਾਰੀ ਬੁੜੈਲ ਜੇਲ੍ਹ ਦੇ ਵਿੱਚ ਹੀ ਪਾਈ ਗਈ ਸੀ। ਤੇ ਉਧਰੋਂ ਦੂਜੇ ਪਾਸੇ ਪੰਜਾਬ ਵਿਜੀਲੈਂਸ ਬਿਊਰੋ ਨੇ ਵੀ ਡੀਏ ਦਾ ਪਰਚਾ ਇੱਕ ਜਾਲੀ ਜਿਹਾ ਦਰਜ ਕਰਕੇ ਲੈਣ ਦੀ, ਇਹਦੀ ਹਵਾਲਗੀ ਲੈਣ ਦੀ, ਯਾਨੀ ਕਿ ਕਸਟਡੀ ਲੈਣ ਦੀ ਭੁੱਲਰ ਦੀ ਕੋਸ਼ਿਸ਼ ਕੀਤੀ ਸੀ, ਜਿਹਦੇ ਤੇ ਅਸੀਂ ਕਾਫੀ ਸਾਰੀਆਂ ਖਬਰਾਂ ਕੀਤੀਆਂ ਔਰ ਸੀਜੇਐਮ ਮੇਘਾ ਧਾਲੀਵਾਲ ਦੀ ਅਦਾਲਤ ਦੇ ਵਿੱਚ ਕਾਫੀ ਇਹਨਾਂ ਦੀ ਵਕੀਲਾਂ ਦੀ ਬਹਿਸ ਹੋਈ, ਯਾਨੀ ਕਿ ਵਿਜੀਲੈਂਸ ਦੇ ਵਕੀਲ ਤੇ ਸੀ ਸੀਬੀਆਈ ਦੇ ਵਕੀਲ। ਸੋ ਉੱਥੇ ਉਹ ਕਾਮਯਾਬ ਪੰਜਾਬ ਵਿਜੀਲੈਂਸ ਬਿਊਰੋ ਹੋ ਨਹੀਂ ਸਕੀ, ਯਾਨੀ ਕਿ ਪੰਜਾਬ police ਦੀ ਹਮਾਇਤ ਪੰਜਾਬ ਸਰਕਾਰ ਭੁੱਲਰ ਨੂੰ ਕਿਸੇ ਢੰਗ ਤਰੀਕੇ ਸੀਬੀਆਈ ਦੇ ਕੰਟਰੋਲ ਚੋਂ ਜਾਂ ਗ੍ਰਿਫਤ ਚੋਂ ਕੱਢਣ ਲਈ ਪੂਰੀ ਪੂਰੀ ਜਿਹਨੂੰ ਕਹਿੰਦੇ ਆ ਸਰਗਰਮ ਸੀ। ਤੁਸੀਂ ਪੰਜਾਬ ਸਰਕਾਰ ਦੀ ਇਸ ਬੇਈਮਾਨੀ ਨੂੰ ਕਿਵੇਂ ਦੇਖਦੇ ਹੋ? ਦੱਸਣਾ, ਕਮੈਂਟ ਕਰਨਾ ਕਿ ਉਹ ਇੱਕ ਭ੍ਰਸ਼ਟਾਚਾਰ ਦੇ ਮਾਮਲੇ 'ਚ ਫਸੇ ਵੱਡੇ ਅਫਸਰ ਨੂੰ ਬਚਾਉਣ ਲਈ ਵਿਜੀਲੈਂਸ ਬਿਊਰੋ ਨੂੰ ਵਰਤਦੀ ਆ ਔਰ ਫਿਰ ਕੋਰਟ ਤੱਕ ਪਹੁੰਚਦੀ ਆ। ਇਹ ਕੰਮ ਪੰਜਾਬ ਸਰਕਾਰ ਦਾ ਨਿੰਦਣਯੋਗ ਤਾਂ ਹੈ ਹੀ ਸੀ ਤੇ ਬਹੁਤ ਹੈਰਾਨ ਕਰਨ ਵਾਲਾ ਵੀ ਸੀ ਕਿ ਉਹ ਇੱਕ ਭ੍ਰਸ਼ਟ ਅਫਸਰ ਨੂੰ ਬਚਾਉਣ ਵਾਸਤੇ ਸੀਬੀਆਈ ਤੋਂ ਅਦਾਲਤਾਂ ਤੱਕ ਪਹੁੰਚੇ। ਦੋਸਤੋ, ਆਖਰ 'ਚ ਥੋੜਾ ਜਿਹਾ ਸੀਬੀਆਈ ਦੇ ਬਾਰੇ ਵੀ ਤੁਹਾਨੂੰ ਦੱਸਦਾ ਚੱਲਾਂ। ਇਹ ਪ੍ਰਭਾਵ ਜਾ ਰਿਹਾ ਹੈ ਸਮਾਜ ਦੇ ਵਿੱਚ, ਲੋਕਾਂ ਦੇ ਵਿੱਚ, ਪੱਤਰਕਾਰਾਂ ਦੇ ਵਿੱਚ ਕਿ ਸੀਬੀਆਈ ਹੁਣ ਠੰਡੀ ਮੱਠੀ ਕਾਰਵਾਈ ਕਰ ਰਹੀ ਆ। C B I has developed cold feet, ਅੰਗਰੇਜ਼ੀ 'ਚ ਇਹਨੂੰ ਇਸ ਤਰ੍ਹਾਂ ਕਿਹਾ ਜਾਂਦਾ, ਯਾਨੀ ਕਿ ਪੈਰ ਉਹਦੇ ਹੁਣ ਠੰਡੇ ਹੋ ਗਏ। ਜਿਵੇਂ ਸ਼ੁਰੂ ਸ਼ੁਰੂ 'ਚ ਸੀਬੀਆਈ ਨੇ ਹਾਈਪ ਕ੍ਰੀਏਟ ਕੀਤੀ ਸੀ ਕਿ ਜੀ ਇੰਨੇ ਆਈਪੀਐਸ ਆਈਏਐਸ ਅਫਸਰਾਂ ਦੇ ਨਾਂ ਆ ਗਏ, ਪੰਦਰਾਂ ਵੀਹ ਬੰਦਿਆਂ ਦੀ ਤਲਬੀ ਹੋਊਗੀ ਤੇ ਅਸੀਂ ਬਹੁਤ ਵੱਡਾ ਇੱਕ ਮਗਰਮੱਛ ਫੜ ਲਿਆ ਤੇ ਪੰਜਾਬ ਸਰਕਾਰ ਦੇ ਅਫਸਰਾਂ ਦੇ ਕੰਮ 'ਚ ਸੰਨ ਲਾ ਲਿਆ। ਪਰ ਹੁਣ ਇਹ ਸਾਰਾ ਕੁਝ ਹੁੰਦਾ ਨਜ਼ਰ ਨਹੀਂ ਆਉਂਦਾ। ਕਿਸੇ ਵੀ ਆਈਏਐਸ ਆਈਪੀਐਸ ਅਫਸਰ ਨੂੰ ਹੁਣ ਤੱਕ ਤਲਬ ਨਹੀਂ ਕੀਤਾ ਗਿਆ, ਐਕਸੈਪਟ ਜੱਜ ਕੰਵਲਜੀਤ ਲਾਂਬਾ ਦੇ।
ਔਰ ਜਿਵੇਂ ਇਹਨਾਂ ਨੇ ਕੁਝ ਰੇਡਸ ਕੀਤੀਆਂ ਸੀ ਪਟਿਆਲੇ ਔਰ ਵੀਹ ਬਾਈ ਲੱਖ ਰੁਪਇਆ ਉੱਥੋਂ ਕੈਸ਼ ਫੜਿਆ ਸੀ ਡੀਲਰ ਤੋਂ ਜਾਂ ਪ੍ਰਾਪਰਟੀ ਡੀਲਰ ਤੋਂ, ਜਿਹਦੇ ਨਾਲ ਭੁੱਲਰ ਦੇ ਜਾਂ ਹੋਰ police ਅਫਸਰਾਂ ਦੇ ਸੰਬੰਧ ਹੋਣ ਦੀ ਗੱਲ ਉਜਾਗਰ ਹੋਈ ਸੀ, ਉਹ ਸਾਰਾ ਮਾਮਲਾ ਵੀ ਹੁਣ ਅੱਖੋਂ ਪਰੋਖੇ CBI ਨੇ ਕਰ ਦਿੱਤਾ। ਇਹ ਕਹਿਣਾ ਬਹੁਤ ਮੁਸ਼ਕਿਲ ਹੈ ਕਿ ਕੀ CBI ਸੁਤੰਤਰ ਕੰਮ ਕਰ ਰਹੀ ਹੈ ਜਾਂ ਉਸ ਦੇ ਉੱਤੇ ਕਿਸੇ ਸਿਆਸੀ ਧਿਰ ਦਾ ਦਬਾਅ ਹੈ, ਕਿਉਂਕਿ ਜੋ ਕੰਮ ਸ਼ੁਰੂ ਕੀਤਾ ਸੀ CBI ਨੇ ਬਹੁਤ ਤੱਤੇ ਪੈਰੀ ਕੀਤਾ ਸੀ ਤੇ ਹੁਣ ਉਹ ਪੈਰ ਠੰਡੇ ਨਜ਼ਰ ਹੁੰਦੇ ਆ ਰਹੇ ਨੇ। ਸੋ ਇਹ ਸੀ ਅੱਜ ਦੀ ਖਬਰ। ਦੋਸਤੋ, ਜੇ ਤੁਹਾਨੂੰ ਸਾਡੀ ਖਬਰ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਸ਼ੇਅਰ ਤੇ ਲਾਈਕ ਕਰ ਦਿਓ ਔਰ ਕਮੈਂਟ ਪਲੀਜ਼ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।